ਪੰਜਾਬ 'ਚ ਸ਼ਰੇਆਮ ਗੋਲੀ ਚੱਲਣ ਦੇ ਮਾਮਲੇ ਲਗਾਤਾਰ ਦਿਨ ਬ ਦਿਨ ਵੱਧਦੇ ਹੀ ਜਾ ਰਹੇ ਨੇ ਤੇ ਇੰਜ ਲੱਗ ਰਿਹਾ ਹੈ ਕਿ ਪੰਜਾਬ 'ਚ ਸ਼ਰੇਆਮ ਗੋਲੀ ਚੱਲਣਾ ਤਾਂ ਕੋਈ ਖੇਡ ਹੀ ਬਣ ਗਿਆ, ਕਿਉਂਕਿ ਕਿਸੇ ਨੂੰ ਵੀ ਡਰ ਹੀ ਨਹੀਂ ਹੈ। ਆਏ ਦਿਨ ਕੋਈ ਨਾ ਕੋਈ ਕਿਤੇ ਨਾ ਕਿਤੇ ਸ਼ਰੇਆਮ ਗੋਲੀ ਕਿਸੇ ਤੇ ਵੀ ਚਲਾ ਰਿਹਾ, ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਖੌਫ ਦੇ। ਨਾ ਹੀ ਪੁਲਿਸ ਤੋਂ ਕਿਸੇ ਨੂੰ ਡਰ ਲੱਗ ਰਿਹਾ, ਨਾ ਹੀ ਸਰਕਾਰ ਤੋਂ ਤੇ ਨਾ ਹੀ ਪ੍ਰਸ਼ਾਸਨ ਤੋਂ। ਆਖਿਰ ਕਾਨੂੰਨ ਵਿਵਸਥਾ ਪੰਜਾਬ ਦੀ ਕਿੱਥੇ ਜਾ ਰਹੀ ਹੈ? ਇਹ ਵੱਡੇ ਸਵਾਲ ਸਰਕਾਰ ਤੇ ਖੜੇ ਹੋ ਜਾਂਦੇ ਨੇ। ਤੇ ਹੁਣ ਫੇਰ ਤੋਂ ਇਦਾਂ ਦੀ ਹੀ ਸ਼ਰੇਆਮ ਗੋਲੀਆਂ ਚੱਲਣ ਦੀ ਘਟਨਾ ਪੰਜਾਬ ਦੇ FIrozpur ਤੋਂ ਸਾਹਮਣੇ ਆਈ ਹੈ, ਜਿੱਥੇ ਅੱਜ ਇੱਕ ਇਮੀਗ੍ਰੇਸ਼ਨ ਸੈਂਟਰ ਦੇ ਮਾਲਿਕ rahul kakkar ਤੇ ਸ਼ਰੇਆਮ ਇਮੀਗ੍ਰੇਸ਼ਨ ਸੈਂਟਰ ਦੇ ਮਾਲਿਕ rahul kakkar ਆਪਣੀ ਐਕਟਿਵਾ ਤੋਂ ਕਿਤੇ ਜਾ ਰਹੇ ਸੀ। ਬਾਈਕ ਸਵਾਰ ਕੁਝ ਨੌਜਵਾਨ ਆਉਂਦੇ ਨੇ, ਉਹਨਾਂ ਦਾ ਪਿੱਛਾ ਕਰਦੇ ਨੇ ਤੇ ਉਹਨਾਂ ਤੇ ਫਾਇਰਿੰਗ ਕਰ ਦਿੰਦੇ ਨੇ। ਉਹ ਆਪਣੀ ਜਾਨ ਬਚਾਉਂਦੇ ਨੇ ਤੇ ਐਕਟਿਵਾ ਨੂੰ ਘੁਮਾਉਂਦੇ ਨੇ ਤੇ ਉਹਨਾਂ ਦੀ ਸੱਜੀ ਬਾਂਹ ਤੋਂ ਗੋਲੀ ਲੱਗ ਕੇ ਨਿਕਲ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਜਾਂਦਾ ਤੇ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤੇ ਇਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਮੌਕੇ ਤੇ ਪਹੁੰਚੇ ਐਸਐਸਪੀ FIrozpur ਵੱਲੋਂ ਜਦੋਂ ਸਵਾਲ ਹੋਇਆ ਤੇ ਉਹਨਾਂ ਨੇ ਕਿਹਾ, "He is perfectly all right, ਬਾਕੀ ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ," ਤੇ ਇਹਨਾਂ ਕੈਜੂਅਲ ਦਾ ਜਵਾਬ ਦੇ ਕੇ ਉੱਥੋਂ ਚਲੇ ਗਏ। ਇਹ ਤਾਂ ਗਨੀਮਤ ਰਹੀ, ਇਮੀਗ੍ਰੇਸ਼ਨ ਸੈਂਟਰ ਦੇ ਮਾਲਕ rahul kakkar ਦੀ ਜਾਨ ਬਚ ਗਈ, ਪਰ ਅਗਰ ਉਹਨਾਂ ਦੀ ਗੋਲੀ ਛਾਤੀ 'ਚ ਲੱਗ ਜਾਂਦੀ ਤੇ ਉਹਨਾਂ ਦੀ ਜਾਨ ਚਲੀ ਜਾਂਦੀ ਤੇ ਆਖਿਰ ਇਸ ਦਾ ਜਵਾਬਦੇਹੀ ਕੌਣ ਹੁੰਦਾ?
ਹਾਂਜੀ ਸਰ।
मैं rahul kakkar, son of Shri Arun Kakkar. मैं वे इमिग्रेशन मेरा बिजनेस है और मैं अनिल बागी रोड से अपने ऑफिस जा रहा था, तो एक बाइक पे दो बंदे थे, दोनों ने मुंह और सर अपना बांधा हुआ था। उन्होंने पिछले जो सवार था उसने एकदम वेपन निकाल के मेरे को शूट कर दिया और एम उनका यही था कि भाई दिल मतलब चेस्ट पे शूट करना था। मैंने एकदम बाइक स्कूटी जो थी मेरी वो साइड करी राइट साइड पे, तो मेरे यहाँ पे लग के और मैं फटाफट ऑफिस गया, स्कूटी भगा के वहाँ से अपना लाइसेंसी वेपन लिया और अपनी वाइफ को लिया और अनिल बागी हॉस्पिटल आ गया। यहाँ पे अब मेरा हाँ जी, लगी हुई थी।
ਉਦੋਂ ਗੋਲੀ ਲੱਗੀ ਸੀ ਤੁਹਾਡੇ? ਕੀ ਪੁਰਾਣੀ ਰੰਜਿਸ਼ ਨੂੰ ਲੱਗੀ?
पता नहीं जी, नहीं मेरी कोई किसी से रंजिश नहीं है जी, मेरी किसी से कोई रंजिश नहीं है।
ਕੁਛ ਪਤਾ ਲੱਗਾ?
नहीं, अभी तहकीकात कर रहे हैं पुलिस वाले, बाकी अभी कुछ नहीं।
ਕੋਈ ਰੰਜਿਸ਼ ਨਹੀਂ ਤੁਹਾਡੀ ਕਿਸੇ ਨਾਲ?
नहीं।
ਸਰ, ਇੱਕ ਮਿੰਟ। ਸਰ, ਅੱਜ ਜਿਹੜੀ ਮਾਮਲਾ ਹੋਇਆ ਸਰ, ਕੀ ਮਾਮਲਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ?
rahul kakkar ਹੈ ਜੀ, ਇਹਨਾਂ ਨੇ he is perfectly all right ਵੈਸੇ ਅਦਰਵਾਈਜ਼। ਇਹਨਾਂ ਨੇ ਦੱਸਿਆ ਵੀ ਕੋਈ ਦੋ ਜਣੇ ਆਏ ਸੀ, ਮੋਟਰਸਾਈਕਲ ਤੇ ਸੀ, ਉਹਨਾਂ ਨੇ ਇਹਦੇ ਵੱਲੋਂ ਫਾਇਰ ਕਰਨ ਲੱਗੇ, ਇਹਨਾਂ ਨੇ ਥੋੜ੍ਹੇ ਪਾਸੇ ਹੋਏ ਤੇ ਇਹਨਾਂ ਦੇ ਬਾਂਹ ਤੇ ਲੱਗੀ ਹੈ। ਤੇ ਬਾਕੀ ਅਸੀਂ ਸਾਰੇ ਪਾਸੇ ਸਾਡੀ ਟੀਮਸ ਭੇਜੀਆਂ ਹੋਈਆਂ, ਨਾਕਾਬੰਦੀ ਕੀਤੀ ਹੋਈ ਹੈ, ਜਲਦੀ ਬੰਦਿਆਂ ਨੂੰ ਟ੍ਰੇਸ ਕਰ ਲਾਂਗੇ।
ਸਰ, ਕਾਹਦਾ ਕੰਮ ਕਰਦੇ ਰਾਹੁਲ?
ਇਹਨਾਂ ਦਾ ਜੀ ਟਰੈਵਲ ਏਜੰਸੀ ਹੈਗੀ।
ਉਹ ਕੋਈ ਦੁਸ਼ਮਣੀ ਦੱਸੀ ਸਰ ਕਿ?
ਨਹੀਂ, ਹਜੇ ਤੱਕ ਇਹਨਾਂ ਨੇ ਕੁਝ ਨਹੀਂ ਦੱਸਿਆ। ਕੁਝ ਕਿਹਾ ਸਹੀ ਹੈ, ਸਹੀ ਹਾਲ is all right.
ਇੱਕ ਨੂੰ ਵੱਜੀ ਸਰ ਗੋਲੀ?
ਹੈ ਨੀ?
ਇੱਕ ਨੂੰ, ਇੱਕ ਜ਼ਖਮੀ।
ਹਾਂਜੀ, ਬਾਤ।
ਇਸ ਦੇ ਨਾਲ ਹੀ ਇੱਥੇ ਹੀ ਮਾਮਲਾ ਨਹੀਂ ਰੁਕਦਾ। ਬੀਤੇ 2-3 ਦਿਨ ਪਹਿਲਾਂ ਵੀ FIrozpur 'ਚ ਗੋਲੀ ਚੱਲਣ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਸੀ, ਜਿੱਥੇ ਇੱਕ ਡਾਕਟਰ ਦੇ ਸੈਂਟਰ 'ਚ ਸ਼ਰੇਆਮ ਕੁਝ ਲੋਕ ਘੁਸ ਜਾਂਦੇ ਨੇ ਤੇ ਬਹਿਸ ਕਰਦੇ ਨੇ ਤੇ ਉਸ ਤੋਂ ਬਾਅਦ ਗੋਲੀਆਂ ਡਾਕਟਰ ਤੇ ਚਲਾ ਕੇ ਫਰਾਰ ਹੋ ਜਾਂਦੇ ਨੇ। ਕੁਝ ਦਿਨਾਂ ਪਹਿਲਾਂ ਹੀ ਇਹ ਘਟਨਾ ਵੀ FIrozpur ਤੋਂ ਹੀ ਸਾਹਮਣੇ ਆਈ ਸੀ। ਇੱਕ ਡਾਕਟਰ ਦੇ ਸੈਂਟਰ 'ਚ ਜੋ ਸੀਗੇ ਕੁਝ ਲੋਕ ਜਾਂਦੇ ਨੇ, ਪਹਿਲੇ ਉਹਨਾਂ ਵਿਚਕਾਰ ਕੁਝ ਤਿੱਖੀ ਬਹਿਸ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਡਾਕਟਰ ਤੇ ਸ਼ਰੇਆਮ ਗੋਲੀਆਂ ਚਲਾ ਦਿੰਦੇ ਨੇ। ਇਹ ਸੀਸੀਟੀਵੀ ਡਾਕਟਰ ਦੇ ਕਲੀਨਿਕ ਦੇ ਬਾਹਰ ਦੀ ਨੇ, ਜਿੱਥੇ ਤੁਸੀਂ ਵੇਖ ਕੁਝ ਲੋਕ ਡਾਕਟਰ ਦੇ ਕਲੀਨਿਕ 'ਚ ਜਾ ਰਹੇ ਨੇ। ਉਸ ਤੋਂ ਬਾਅਦ ਜਾਣਕਾਰੀ ਮੁਤਾਬਕ ਅੰਦਰ ਜਾ ਕੇ ਕਿਸੇ ਗੱਲ ਨੂੰ ਲੈ ਕੇ ਤਿੱਖੀ ਬਹਿਸ ਹੁੰਦੀ ਹੈ ਤੇ ਉਸ ਤੋਂ ਬਾਅਦ ਸ਼ਰੇਆਮ ਗੋਲੀਆਂ ਡਾਕਟਰ ਤੇ ਚਲਾ ਦਿੱਤੀਆਂ ਜਾਂਦੀਆਂ ਨੇ। ਡਾਕਟਰ ਵੀ ਜ਼ਖਮੀ ਹੁੰਦੇ ਨੇ ਤੇ ਉਹਨਾਂ ਦਾ ਵੀ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਤੇ ਦੋਵੇਂ ਹੀ ਘਟਨਾ ਕਿਸਨੇ ਕੀਤੀ ਹੈ ਤੇ ਕਿਉਂ ਕੀਤੀ ਹੈ, ਹਜੇ ਸਾਫ਼ ਨਹੀਂ ਹੋਇਆ।
ਸੁਪਿੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, 44 ਸਾਲ ਇਹਦੀ ਉਮਰ ਹੈ। ਆਪਦੀ ਇਹਦੀ ਕੋਈ ਕਲੀਨਿਕ ਹੈ, BMS ਹੈ। ਇਹ ਕਲੀਨਿਕ ਤੇ ਬੈਠਾ ਸੀ। ਇਹਦੇ ਦੱਸਣ ਮੁਤਾਬਕ ਉੱਥੇ ਤਿੰਨ ਬੰਦੇ ਆਏ ਆ ਜਿਹੜੇ ਕਿ ਇਹਦੇ ਨਾਲ ਉੱਥੇ ਕੋਈ ਬਹਿਸ ਹੋਈ ਹੈ, ਉਸ ਤੋਂ ਬਾਅਦ ਗੋਲੀ ਚੱਲੀ ਹੈ। ਤੇ ਬਾਕੀ ਜਿਹੜਾ ਇਹ ਜਿਵੇਂ ਵੀ ਹੁਣ ਬਿਆਨ ਲਿਖਾਉਂਦਾ, he is out of danger. ਜਿਵੇਂ ਵੀ ਬਿਆਨ ਲਿਖਾਉਂਦਾ, ਉਹਦੇ ਮੁਤਾਬਕ ਕਾਰਵਾਈ ਕਰਕੇ ਅਸੀਂ ਆਪਦੀਆਂ ਟੀਮਾਂ ਲਾਤੀਆਂ, ਇਮੀਡੀਏਟਲੀ ਐਕਸ਼ਨ ਕਰਦੇ ਹੋਏ ਕੇਸ ਰਜਿਸਟਰ ਕਰਕੇ ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਫੜਿਆ ਜਾਏਗਾ।
ਤੇ ਸਰ, ਜਿਹੜੀ ਗੋਲੀ ਇੱਕ ਸਰ
ਸਰ, ਇਹ ਡਾਕਟਰ ਹੈ ਜੀ ਪੇਸ਼ੇ ਤੋਂ ਜਿਹਦੇ ਗੋਲੀ ਵੱਜੀ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, BMS ਹੈ ਜੀ।
ਸਰ, ਗੋਲੀ ਇੱਕ ਲੱਗੀ ਜਾਂ ਜ਼ਿਆਦਾ ਲੱਗੀ ਜੀ?
ਇਹ ਗੋਲੀ ਇਹਦੇ ਦੱਸਣ ਮੁਤਾਬਕ ਤਾਂ ਇੱਕ ਹੀ ਚੱਲੀ ਹੈ, ਹੁਣ ਦੇਖਦੇ ਹਾਂ ਜੀ ਬਾਕੀ।
ਹੁਣ ਖਤਰੇ ਤੋਂ ਬਾਹਰ ਨੇ ਸਰ?
ਬਿਲਕੁਲ ਖਤਰੇ ਤੋਂ ਬਾਹਰ।
ਟੋਟਲ ਕਿੰਨੇ ਇੰਜਰਡ ਹੋਏ ਆ ਸਰ?
ਇੱਕ ਉਹਦੇ ਨਾਲ ਹੋਰ ਸੀਗਾ, ਜਦੋਂ ਉੱਥੇ ਹੱਥੋਂ ਪਾਈ ਵੀ ਹੋਏ ਆ ਤੇ ਉਹਦੇ ਚੋਂ ਦੂਜੇ ਦੇ ਵੀ ਥੋੜ੍ਹੇ ਜਿਹੇ ਕੋਈ ਸਪਲਿੰਟਰਸ ਵਗੈਰਾ ਲੱਗੇ।
ਤੇ ਫਿਲਹਾਲ ਪੁਲਿਸ ਦੋਨੋਂ ਹੀ ਮਾਮਲਿਆਂ ਦੀ ਜਾਂਚ 'ਚ ਲੱਗੀ ਹੋਈ ਹੈ। ਪਰ ਇਹ ਦੋਨੋਂ ਘਟਨਾਵਾਂ ਨੂੰ ਲੈ ਕੇ ਫਿਰ ਤੋਂ ਵੱਡੇ ਸਵਾਲ ਜੋ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਖੜੇ ਹੁੰਦੇ ਨੇ ਕਿ ਆਏ ਦਿਨ ਕੋਈ ਵੀ ਕਿਤੇ ਵੀ ਸ਼ਰੇਆਮ ਗੋਲੀਆਂ ਚਲਾ ਰਿਹਾ ਹੈ। ਗੋਲੀ ਚਲਾਉਣਾ ਤਾਂ ਜਿਵੇਂ ਇੱਕ ਖੇਡ ਬਣ ਗਈ ਹੈ ਕਿ ਕਿਸੇ ਨੇ ਵੀ ਗੋਲੀ ਚੱਕੀ ਤੇ ਕਿਸੇ ਨੂੰ ਵੀ ਰਡਾਰ ਤੇ ਲੈ ਕੇ ਗੋਲੀ ਮਾਰ ਦਿੱਤੀ। ਕਿਸੇ ਨੂੰ ਕੋਈ ਡਰ ਸਰਕਾਰ ਦਾ ਰਿਹਾ ਹੀ ਨਹੀਂ ਹੈ। ਪੰਜਾਬ ਦੀ ਕਾਨੂੰਨ ਵਿਵਸਥਾ ਇੱਥੋਂ ਤੱਕ ਖਰਾਬ ਹੋ ਗਈ ਹੈ ਕਿ ਲਗਾਤਾਰ ਹੀ ਆਏ ਦਿਨ ਪੰਜਾਬ 'ਚ ਕਿਤੇ ਨਾ ਕਿਤੇ ਗੋਲੀ ਸ਼ਰੇਆਮ ਚੱਲ ਰਹੀ ਹੈ। ਲੋਕਾਂ ਦੇ ਮਨ 'ਚ ਇੰਨਾ ਡਰ ਬੈਠ ਗਿਆ ਕਿ ਪਤਾ ਹੀ ਨਹੀਂ ਕਿ ਕਿਤੇ ਵੀ ਕਦੋਂ ਵੀ ਉਹਨਾਂ ਤੇ ਗੋਲੀ ਚੱਲ ਜਾਵੇ। ਬਾਹਰ ਤਾਂ ਕੀ ਕਹਿਣਾ, ਲੋਕ ਘਰ ਦੇ ਅੰਦਰ ਵੀ ਸੁਰੱਖਿਅਤ ਨਹੀਂ ਨੇ। ਹੁਣ ਉਹ ਡਾਕਟਰ ਆਪਣੇ ਕਲੀਨਿਕ 'ਚ ਬੈਠੇ ਸੀ, ਲੇਕਿਨ ਉਹ ਡਾਕਟਰ ਆਪਣੇ ਕਲੀਨਿਕ 'ਚ ਬੈਠੇ ਸੀ, ਆਪਣਾ ਕੰਮ ਕਰ ਰਹੇ ਸੀ, ਲੇਕਿਨ ਲੋਕ ਉਹਨਾਂ ਦੇ ਕਲੀਨਿਕ ਦੇ ਅੰਦਰ ਆ ਕੇ ਉਹਨਾਂ ਨੂੰ ਗੋਲੀ ਮਾਰ ਕੇ ਚਲੇ ਗਏ। ਉੱਦਾਂ ਹੀ ਇਮੀਗ੍ਰੇਸ਼ਨ ਦੇ ਜੋ ਸੈਂਟਰ ਦੇ ਮਾਲਿਕ ਸੀ, ਇਹ ਵੀ ਆਪਣੀ ਐਕਟਿਵਾ ਤੇ ਕਿਤੇ ਜਾ ਰਹੇ ਸੀ ਤੇ ਸ਼ਰੇਆਮ ਨੌਜਵਾਨ ਆਉਂਦੇ ਨੇ ਤੇ ਗੋਲੀ ਮਾਰ ਕੇ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਪੁਲਿਸ ਬਸ ਆਸ਼ਵਾਸਨ ਦੇ ਦਿੰਦੀ ਹੈ ਕਿ ਮਾਮਲੇ ਦੀ ਜਾਂਚ ਕਰ ਰਹੀ ਹੈ, ਜਲਦੀ ਕਾਰਵਾਈ ਕੀਤੀ ਜਾਵੇਗੀ ਤੇ ਆਰੋਪੀਆਂ ਨੂੰ ਫੜਨ 'ਚ ਲੱਗੇ ਹੋਏ ਨੇ। ਪਰ ਆਖਰ ਸਵਾਲ ਉਹੀ ਕਿ ਇਹ ਇਸ ਤਰ੍ਹਾਂ ਦੀਆਂ ਘਟਨਾ ਜੋ ਹੈ ਪੰਜਾਬ 'ਚ ਇੰਨੀ ਸਾਰੀਆਂ ਕਿਉਂ ਵਾਪਰ ਰਹੀਆਂ ਨੇ, ਕਿ ਆਖਿਰ ਕਿਸੇ ਨੂੰ ਕਾਨੂੰਨ ਵਿਵਸਥਾ ਦਾ ਡਰ ਕਿਉਂ ਨਹੀਂ ਰਿਹਾ? ਸ਼ਰੇਆਮ ਇਹੋ ਜਿਹੀਆਂ ਘਟਨਾ ਦਿਨ ਬ ਦਿਨ ਪੰਜਾਬ 'ਚ ਵੱਧਦੀਆਂ ਜਾ ਰਹੀਆਂ ਨੇ ਤੇ ਪੰਜਾਬ ਸਰਕਾਰ ਦਾ ਧਿਆਨ ਕਿੱਥੇ? ਆਖਿਰ ਪੰਜਾਬ ਸਰਕਾਰ ਦਾ ਇਸ ਖਿਲਾਫ ਕੋਈ ਐਕਸ਼ਨ ਕਿਉਂ ਨਹੀਂ ਹੋ ਰਿਹਾ? ਇਹ ਕੋਈ ਪਹਿਲੀ ਘਟਨਾ ਨਹੀਂ ਹੈ ਜੋ ਪੰਜਾਬ 'ਚ ਵਾਪਰੀ ਹੈ। ਇਸ ਤੋਂ ਕੁਝ ਦਿਨ ਪਹਿਲਾਂ ਵੀ ਇੱਕ ਸਰਕਾਰ ਦੇ ਮੁਲਾਜ਼ਮ ਵੱਲੋਂ ਵੀ ਸ਼ਰੇਆਮ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਸੀ। ਅੰਮ੍ਰਿਤਸਰ ਦੇ ਬਿਜਲੀ ਘਰ ਦੇ ਜੇਈ ਨੇ ਸ਼ਰੇਆਮ ਗੋਲੀ ਚਲਾ ਦਿੱਤੀ ਸੀ, ਜਿਸ 'ਚ ਇੱਕ ਮਾਸੂਮ ਨੌਜਵਾਨ ਦੀ, 19 ਸਾਲਾਂ ਦੇ ਨੌਜਵਾਨ ਦੀ ਜੋ ਸੀਗੀ ਜਾਨ ਚਲੀ ਗਈ ਸੀ। ਤੇ FIrozpur 'ਚ ਵੀ ਇੱਕ ਘਟਨਾ ਜੋ ਸੀਗੀ ਪਹਿਲੀ ਨਹੀਂ, ਇਸ ਤੋਂ ਕੁਝ ਦਿਨ ਸਮਾਂ ਪਹਿਲਾਂ ਵੀ FIrozpur ਤੋਂ ਇੱਕ ਗੋਲੀਆਂ ਚਲਾਉਣ ਦੀ ਘਟਨਾ ਸਾਹਮਣੇ ਆਈ ਸੀ, ਜਿੱਥੇ ਇੱਕ ਫਿਲਮੀ ਸੀਨ ਵਾਂਗਣ ਸ਼ਰੇਆਮ ਨੌਜਵਾਨਾਂ ਨੇ ਸੜਕਾਂ ਤੇ ਗੋਲੀਆਂ ਚਲਾਈਆਂ ਸੀ। ਇੰਜ ਜਾਪਦਾ ਸੀ ਜਿਵੇਂ ਕੋਈ ਫਿਲਮ ਦਾ ਸੀਨ ਹੋਵੇ। ਤੇ ਹੁਣ ਫੇਰ ਤੋਂ ਬੀਤੇ 2-3 ਦਿਨ ਪਹਿਲਾਂ ਵੀ FIrozpur 'ਚ ਸ਼ਰੇਆਮ ਇੱਕ ਡਾਕਟਰ ਦੇ ਕਲੀਨਿਕ 'ਚ ਵੜ ਕੇ ਗੋਲੀਆਂ ਚੱਲੀਆਂ ਤੇ ਹੁਣ ਅੱਜ ਵੀ ਤਾਬੜਤੋੜ ਗੋਲੀਆਂ ਇੱਕ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਤੇ ਚੱਲੀਆਂ ਨੇ, ਜੋ ਫਿਰ ਤੋਂ ਇੱਕ ਵੱਡੇ ਸਵਾਲ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਭਗਵੰਤ ਸਰਕਾਰ ਤੇ ਖੜੇ ਕਰ ਰਹੀ ਹੈ ਕਿ ਆਖਿਰ ਪੰਜਾਬ ਦੀ ਕਾਨੂੰਨ ਵਿਵਸਥਾ ਇੰਨੀ ਖਰਾਬ ਹੋ ਗਈ ਹੈ ਕਿ ਪੰਜਾਬ 'ਚ ਸ਼ਰੇਆਮ ਗੋਲੀਆਂ ਚੱਲਣ ਦਾ ਮਜ਼ਾਕ ਬਣ ਕੇ ਰਹਿ ਗਿਆ। ਆਏ ਦਿਨ ਸ਼ਰੇਆਮ ਕਿਤੇ ਵੀ ਗੋਲੀ ਚੱਲਣ ਦਾ ਮਾਮਲਾ ਜੋ ਹੈ ਸਾਹਮਣੇ ਆ ਰਿਹਾ ਤੇ ਇਹ ਵੱਧਦਾ ਜਾ ਰਿਹਾ ਤੇ ਆਖਿਰ 'ਚ ਪੁਲਿਸ ਬੜੀ ਆਸਾਨੀ ਨਾਲ ਕਹਿ ਦਿੰਦੀ ਹੈ ਕਿ ਆਪਾਂ ਕੰਮ ਕਰ ਰਹੇ ਹਾਂ, ਆਸ਼ਵਾਸਨ ਦੇ ਦਿੰਦੀ ਹੈ। ਪਰ ਵੱਡਾ ਸਵਾਲ ਉਹੀ ਕਿ ਜਿੱਥੇ ਭਗਵੰਤ ਸਰਕਾਰ ਵੱਡੇ ਦਾਅਵੇ ਕਰ ਰਹੀ ਹੈ ਪੰਜਾਬ 'ਚ ਨਸ਼ਾ ਖਤਮ ਕਰਨ ਦਾ ਤੇ ਕੰਮ ਕਰ ਰਹੀ ਹੈ, ਤੇ ਉਸ ਵਿਚਕਾਰ ਹੀ ਕਾਨੂੰਨ ਵਿਵਸਥਾ ਵੱਲ ਕੋਈ ਧਿਆਨ ਭਗਵੰਤ ਸਰਕਾਰ ਦਾ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਇੱਦਾਂ ਦੀਆਂ ਘਟਨਾਵਾਂ ਆਏ ਦਿਨ ਵੱਧਦੀਆਂ ਜਾ ਰਹੀਆਂ ਨੇ। ਤੇ ਹੁਣ FIrozpur 'ਚ ਵੀ ਲਗਾਤਾਰ 2-3 ਦਿਨ 'ਚ ਇਹ ਦੂਸਰੀ ਘਟਨਾ ਜੋ ਹੈ ਸ਼ਰੇਆਮ ਗੋਲੀ ਚੱਲਣ ਦੀ ਵਾਪਰੀ ਹੈ ਤੇ ਹੁਣ ਤੱਕ ਦੋਨੋਂ ਹੀ ਘਟਨਾਵਾਂ ਦਾ ਪਤਾ ਨਹੀਂ ਲੱਗ ਪਾਇਆ, ਯਾਨੀ ਕਿ ਹਜੇ ਤੱਕ ਇਹ ਸਾਫ਼ ਨਹੀਂ ਹੋਇਆ, ਕਿਉਂਕਿ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਤੇ ਹਜੇ ਜੋ ਪੁਲਿਸ ਹੈ ਮਾਮਲੇ ਦੀ ਜਾਂਚ 'ਚ ਜੋ ਹੈ ਲੱਗੀ ਹੋਈ ਹੈ। ਫਿਲਹਾਲ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਦੋਨੋਂ ਹੀ ਘਟਨਾਵਾਂ 'ਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਤੇ ਆਖਿਰਕਾਰ ਕਿਸ ਨੇ ਗੋਲੀ ਚਲਾਈ ਹੈ ਤੇ ਕਿਉਂ ਚਲਾਈ ਹੈ, ਇਹ ਹਜੇ ਸਾਫ਼ ਨਹੀਂ ਹੋਇਆ, ਨਾ ਹੀ ਡਾਕਟਰ ਵਾਲੇ ਮਾਮਲੇ 'ਚ ਤੇ ਨਾ ਹੀ ਹਜੇ ਇਮੀਗ੍ਰੇਸ਼ਨ ਵਾਲੇ ਮਾਮਲੇ 'ਚ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਲੇਕਿਨ ਆਖਿਰ ਇਸ ਘਟਨਾਵਾਂ ਨੇ, ਇਸ ਸ਼ਰੇਆਮ ਗੋਲੀ ਚੱਲਣ ਦੇ ਮਾਮਲੇ ਨੇ ਫਿਰ ਤੋਂ ਵੱਡੇ ਸਵਾਲ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਭਗਵੰਤ ਸਰਕਾਰ ਤੇ ਖੜੇ ਕਰ ਦਿੱਤੇ ਨੇ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਸਰਕਾਰ ਦਾ ਕੋਈ ਧਿਆਨ ਜਾਂਦਾ ਤੇ ਇਸ ਖਿਲਾਫ ਕੀ ਵੱਡੀ ਜੋ ਕਾਰਵਾਈ ਹੈ ਕੀਤੀ ਜਾਂਦੀ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਫਿਲਹਾਲ ਅੱਜ ਦੇ ਕ੍ਰਾਈਮ ਚਾਰਟ 'ਚ ਬਸ ਇੰਨਾ ਹੀ। ਜਲਦੀ ਕ੍ਰਾਈਮ ਸਟੋਰੀ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਵੇਖਦੇ ਰਹੋ Punjab Tak.